ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅਸੀਂ Arsh Collections ਸ਼੍ਰੀ Muktsar ਸਾਹਿਬ ਤੋਂ। ਦੇਖੋ ਜੀ, ਪਿਓਰ ਕੀਨਖਾਬ ਦੇ ਸੂਟ ਆ ਚੁੱਕੇ ਆ। ਸੂਟ ਵੇਖੋ ਕਿੱਡਾ ਸੋਹਣਾ ਜੀ, ਪਿਓਰ ਦਾ ਸੂਟ ਹੈ। ਦੇਖੋ ਬਹੁਤ ਸੋਹਣੇ, ਬਹੁਤ ਸੌਫਟ ਹੈ ਜੀ, ਬਰੋਕੇਟ ਬਹੁਤ ਸੌਫਟ ਹੈ। ਬਾਟਮ ਦੇਖੋ ਜੀ, ਬਾਟਮ ਦਾ ਕੱਪੜਾ ਬਹੁਤ ਸੁਪੀਰੀਅਰ ਹੈਗਾ। ਜਿਹੜਾ ਇਹ ਸੂਟ ਹੈ ਸਿਰਫ ਛੇ ਸੌ ਪਚੱਤਰ ਰੁਪਏ ਦਾ ਸੂਟ ਹੈ। ਜਿਹੜੇ ਇਹਦੇ ਚ ਆਪਾਂ ਤੁਹਾਨੂੰ ਕਲਰਸ ਦਿਖਾਵਾਂਗੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੇ ਬਹੁਤ ਸੋਹਣੇ ਸੋਹਣੇ ਕਲਰਸ ਆ। ਜੇ ਤੁਸੀਂ ਇਹ ਸੂਟ ਆਲ ਓਵਰ ਵੀ ਲੈਣਾ ਚਾਹੁੰਦੇ ਹੋ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਜੇ ਤੁਸੀਂ ਇਹਨਾਂ ਦੀ ਮੈਚਿੰਗ ਲੈਣਾ ਚਾਹੁੰਦੇ ਹੋ, ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਸੂਟ ਦੇਖੋ ਜੀ ਕਿੱਡੇ ਸੋਹਣੇ ਆ। ਇਹ ਤੁਹਾਨੂੰ ਮਿਕਸ ਐਂਡ ਮੈਚ ਮਿਲਣਗੇ, ਆਲ ਓਵਰ ਸੂਟ ਵੀ ਮਿਲ ਸਕਦਾ ਤੁਹਾਨੂੰ, ਇਹ ਮੈਚਿੰਗ ਵੀ ਮਿਲ ਸਕਦਾ। ਸੋ ਵੇਖੋ ਜੀ, ਹਰ ਕੋਈ ਵੀ ਡਿਜ਼ਾਈਨ ਰਿਪੀਟ ਨਹੀਂ ਹੈਗਾ। ਬਹੁਤ ਸੋਹਣੇ ਸੋਹਣੇ ਕਲਰ ਆ ਜਿਹੜੇ ਅੱਜ ਕੱਲ ਚੱਲ ਰਹੇ ਆ। ਸਿਰਫ ਜਿਹੜੇ ਇਹ ਸੂਟ ਦਾ ਪ੍ਰਾਈਸ ਹੈਗਾ ਛੇ ਸਿਰਫ ਛੇ ਸੌ ਪਚੱਤਰ ਰੁਪਏ ਹੈ। ਜੇ ਤੁਸੀਂ ਇਹਨਾਂ ਸੂਟਾਂ ਨੂੰ ਬਾਏ ਕਰਨਾ ਹੈਗਾ ਤਾਂ ਸਾਡੇ Arsh Collections ਸ਼੍ਰੀ Muktsar ਸਾਹਿਬ ਤੇ ਵਿਜ਼ਿਟ ਕਰੋ। ਜੇ ਤੁਸੀਂ ਇਹਨਾਂ ਸੂਟਾਂ ਨੂੰ ਕੈਨੇਡਾ ਤੋਂ ਬਾਏ ਕਰਨਾ ਹੈਗਾ, ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਨੂੰ ਆਪਣਾ ਕੈਨੇਡਾ ਦਾ ਨੰਬਰ ਦਵਾਂਗੇ। ਧੰਨਵਾਦ ਜੀ।